ਦੁਨੀਆ ਭਰ ਦੇ ਵਿੱਚ ਦੇਖ ਰਿਹਾ SIKH Channel ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਨਿੱਘਾ ਤੇ ਹਾਰਦਿਕ ਸਵਾਗਤ ਕਰਦੇ ਹਾਂ। ਤੁਹਾਡੇ ਵਧਾਈ ਦੇ ਸੰਦੇਸ਼, ਤੁਹਾਡੇ ਵਿਚਾਰ, ਤੁਹਾਡੇ ਉਤਸ਼ਾਹੀ ਸੁਝਾਅ ਇਹ ਦੱਸਦੇ ਨੇ ਕਿ ਤੁਸੀਂ ਸਾਡੇ ਜਿਹੜੇ ਸਾਰੇ ਪ੍ਰੋਗਰਾਮ ਨੇ ਉਹ ਬੜੀ ਰੀਝ ਅਤੇ ਨੀਝ ਨਾਲ ਦੇਖਦੇ ਹੋ, ਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਅਸੀਂ ਜੋ ਵੀ ਦੁਨੀਆ ਭਰ ਦੀ ਜਿਹੜੀ ਸਮੀਖਿਆ ਕਰਦੇ ਹਾਂ, ਖਬਰਾਂ ਖਬਰਸਾਰ ਕੀ ਹੋ ਰਿਹਾ, ਕਿੱਥੇ ਹੋ ਰਿਹਾ ਹੈ, ਉਸ ਦਾ ਅਸੀਂ ਇੱਕ ਬੜਾ ਹੀ ਸਮਤੋਲ ਜਿਹੜੀ ਸਮੀਖਿਆ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਤੁਹਾਨੂੰ ਇਸ ਤਸਵੀਰ ਤੋਂ ਸੰਕੇਤ ਮਿਲ ਹੀ ਗਿਆ ਹੈ ਕਿ ਇਸ ਵੇਲੇ ਜੋ ਪੰਜਾਬ ਦੇ ਵਿੱਚ ਥੋੜਾ ਵਾਦ ਵਿਵਾਦ ਛਿੜਿਆ ਹੋਇਆ ਹੈ, ਹਾਲ ਹੀ ਵਿੱਚ ਰਾਹੁਲ ਗਾਂਧੀ ਨੂੰ ਰਮਦਾਸ, ਜਿਹੜਾ ਕਿ ਇੱਕ ਪਿੰਡ ਪੈਂਦਾ ਹੈ ਅੰਮ੍ਰਿਤਸਰ ਦੇ ਨੇੜੇ, ਜਿੱਥੇ ਬਾਬਾ ਬੁੱਢਾ ਜੀ ਦਾ ਸੰਸਕਾਰ ਕੀਤਾ ਛੇਵੇਂ ਪਾਤਸ਼ਾਹ ਜੀ ਨੇ, ਤੇ ਉੱਥੋਂ ਉੱਥੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦੇਖ ਰਹੀਆਂ ਸਾਡਾ ਪ੍ਰੋਗਰਾਮ, ਉਹਨਾਂ ਨੇ ਦੇਖਿਆ ਹੋਣਾ ਕਿ ਰਾਹੁਲ ਗਾਂਧੀ ਨੂੰ ਉਸ ਗੁਰਦੁਆਰਾ ਸਾਹਿਬ ਵਿਖੇ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ ਉੱਥੋਂ ਦੇ ਪ੍ਰਬੰਧਕ ਜਾਂ ਗ੍ਰੰਥੀ ਸਾਹਿਬ ਦੇ ਵੱਲੋਂ, ਜਿਹੜਾ ਕਿ ਇਸ ਵੇਲੇ ਇੱਕ ਬਹੁਤ ਵੱਡੇ ਵਿਵਾਦ ਦਾ ਕਾਰਨ ਬਣਿਆ ਹੋਇਆ ਹੈ। ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਤਿਹਾਸ ਦੇ ਝਰੋਖੇ ਵਿੱਚੋਂ ਦੇਖਾਂਗੇ ਕਿ ਦੁਨੀਆ ਭਰ ਦੇ ਵਿੱਚ ਇਹੋ ਜਿਹੀ ਮਿਸਾਲ ਜਿਹੜੀ ਸਿੱਖ ਧਰਮ ਦੀ ਸਾਨੂੰ ਦੇ ਗਏ ਨੇ, ਗੁਰੂ ਸਾਹਿਬ ਜੀ ਸਥਾਪਿਤ ਕਰ ਗਏ ਨੇ, ਤੇ ਉਹਦੇ ਵਿੱਚ ਦੱਸਿਆ ਗਿਆ ਹੈ ਕਿ ਵੈਰੀਆਂ ਦੇ ਨਾਲ ਵੀ ਅਸੀਂ ਕਿਵੇਂ ਵਿਵਹਾਰ ਕਰਨਾ ਹੈ। ਭਾਈ ਕਨ੍ਹਈਆ ਜੀ ਦੀ ਇਹ ਮਿਸਾਲ ਤੁਹਾਡੇ ਸਾਹਮਣੇ ਹੈ। ਤੇ ਇਹ ਜਿਹੜਾ ਵਿਵਾਦ ਦਾ ਕਾਰਨ ਹੈ, ਇਸ ਤੋਂ ਬਾਅਦ ਪਤਾ ਲੱਗਾ ਹੈ ਕਿ ਹੁਣ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਇਸ ਜਿਹੜੇ ਗ੍ਰੰਥੀ ਜੀ ਨੇ ਜਾਂ ਉੱਥੋਂ ਦੇ ਜਿਹੜੀ ਪ੍ਰਬੰਧਕ ਨੇ, ਉਹਨਾਂ ਨੂੰ ਵੀ ਲੰਮੇ ਹੱਥੀ ਲਿਆ ਹੈ। ਸੋ ਇਹ ਸਾਰੀ ਘਟਨਾ ਦੀ ਗੱਲਬਾਤ ਕਰਨ ਵਾਸਤੇ ਸਾਡਾ ਬਹੁਤ ਹੀ ਵਿਦਵਾਨ ਸੱਜਣ ਜੁੜਦੇ ਨੇ। ਪਰ ਨਾਲ ਦੀ ਨਾਲ ਇੱਕ ਵਾਰੀ ਅਸੀਂ ਗੱਲ ਸਪਸ਼ਟ ਕਰ ਦਈਏ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇੱਕ ਬੈਲੈਂਸ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦਾ ਇਹ ਮਤਲਬ ਨਹੀਂ ਕਿ ਅਸੀਂ ਕਾਂਗਰਸ ਪਾਰਟੀ ਨੂੰ ਜਾਂ ਉਸਦੇ ਨੁਮਾਇੰਦਿਆਂ ਨੂੰ ਕੋਈ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਨਾ ਹੀ ਅਸੀਂ ਬਾਦਲਾਂ ਦੀ ਮੁਖਾਲਫਤ ਕਰਨੀ ਚਾਹੁੰਦੇ ਹਾਂ। ਇਹ ਜਿਹੜੇ ਸਾਡੇ ਬਹੁਤ ਹੀ ਸੁਹਿਰਦ ਤੇ ਗੰਭੀਰ ਸਾਡੇ ਦਰਸ਼ਕ ਸਰੋਤੇ ਨੇ, ਉਹ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੋ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਉਹਦੇ ਪਿੱਛੇ ਕੀ ਕੀ ਕਾਰਨ ਸਨ। ਆਓ ਅਸੀਂ ਜੁੜਦੇ ਹਾਂ ਬਹੁਤ ਹੀ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਜੀ ਦੇ ਨਾਲ, ਤੇ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਿੰਦਰਪਾਲ ਜੀ।
ਤੇ ਤੁਹਾਡਾ ਧੰਨਵਾਦ, ਪਹਿਲਾਂ ਤਾਂ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਜਿਹੜਾ ਮੁੱਦਾ ਹੈ, ਜਿਹੜਾ ਵਿਚਾਰ ਭਖਿਆ ਪਿਆ ਹੈ ਇਸ ਵੇਲੇ ਸਿੱਖ ਸਿਆਸਤ ਦੇ ਵਿੱਚ, ਬਹੁਤ ਸਾਰੇ ਜਿਹੜੇ ਮੁੱਦੇ ਆਉਂਦੇ ਰਹਿੰਦੇ ਨੇ, ਤੁਸੀਂ ਆਪਣੀ ਗੱਲ ਕਿੱਥੋਂ ਸ਼ੁਰੂ ਕਰਨੀ ਚਾਹੁੰਦੇ ਹੋ ਡਾਕਟਰ ਅਵਤਾਰ ਸਿੰਘ ਜੀ?
ਅਮ ਪਹਿਲੀ ਗੱਲ ਤੇ ਇਹ ਨਾ ਜੀ ਭਈ ਸਿੱਖ ਧਰਮ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਹੀ ਦਿੱਤਾ ਹੈ, ਵੈਰ ਵਿਰੋਧ ਨੂੰ ਕੋਈ ਥਾਂ ਨਹੀਂ ਹੈ। ਹਾਂ, ਜੇ ਕੋਈ ਦੁਸ਼ਮਣੀ ਕਰਦਾ ਪੰਥ ਦੇ ਨਾਲ ਤੇ ਉਹਨੂੰ ਉਹ ਤੋਂ ਬਦਲਾ ਲੈਣ ਦਾ ਵੀ ਕੋਈ ਵਿਧਾਨ ਨਹੀਂ ਹੈ। ਬਦਲਾ ਨਹੀਂ ਹੁੰਦਾ ਗੁਰਮਤਿ ਵਿੱਚ, ਉਦੋਂ ਉਹਨੂੰ ਸੋਧਿਆ ਜਾਂਦਾ, ਉਹਨੂੰ ਉਹਦੇ ਕੀਤੇ ਦੀ ਸਜ਼ਾ ਦਿੱਤੀ ਜਾਂਦੀ ਹੈ। ਜੇ ਇੰਦਰਾ ਗਾਂਧੀ ਦੇ ਹੁਕਮ ਨਾਲ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਅਕਾਲ ਤਖਤ ਸਾਹਿਬ ਢਾਇਆ ਗਿਆ, ਜਾਂ ਉਸ ਤੋਂ ਬਾਅਦ ਉਹਦੇ ਮੁੰਡੇ ਰਾਜੀਵ ਗਾਂਧੀ ਦੇ ਸਮੇਂ ਦਿੱਲੀ ਵਿੱਚ ਤੇ ਬਾਕੀ ਦੇ ਸ਼ਹਿਰਾਂ ਦੇ ਵਿੱਚ ਜਦੋਂ ਕਤਲੇਆਮ ਸਿੱਖਾਂ ਦਾ ਹੋਇਆ ਤੇ ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿੱਤੀਆਂ ਜਾ ਚੁੱਕੀਆਂ। ਇੰਦਰਾ ਗਾਂਧੀ ਨੂੰ ਸੋਧਿਆ ਜਾ ਚੁੱਕਾ ਹੈ, ਆਰਮੀ ਦਾ ਚੀਫ ਜਿਹੜਾ ਸੀਗਾ, ਬਾਕੀ ਦੇ ਜਿਹੜੇ ਸੀਗੇ, ਉਹਨਾਂ ਨੂੰ ਨੌਜਵਾਨਾਂ ਨੇ, ਜੁਝਾਰੂਆਂ ਨੇ ਸਜ਼ਾਵਾਂ ਦੇ ਦਿੱਤੀਆਂ। ਰਾਜੀਵ ਗਾਂਧੀ ਨੂੰ ਵੀ ਦੱਖਣ ਵਾਲਿਆਂ ਨੇ ਮਤਲਬ ਗੱਡੀ ਚਾੜ੍ਹ ਦਿੱਤਾ ਹੈ। ਉਹ ਲੋਕੀ ਆਪਣੀਆਂ ਕੀਤੇ ਦੀਆਂ ਸਜ਼ਾਵਾਂ ਪਾ ਚੁੱਕੇ ਹੈ। ਜਦੋਂ ਤੱਕ ਸਵਾਲ ਬਦਲਾ ਲੈਣ ਦਾ ਹੁੰਦਾ ਨਾ ਜੀ, ਬਦਲਾ ਸ਼ਬਦ ਸਪਿਰਚੁਅਲ ਲੈਵਲ ਤੇ ਅਧਿਆਤਮਿਕਤਾ ਦੇ ਵਿੱਚ ਇਹਦੀ ਕੋਈ ਥਾਂ ਨਹੀਂ ਹੈ ਸਿੱਖ ਧਰਮ 'ਚ। ਗੁਰਬਾਣੀ ਨਾ ਕੋ ਬੈਰੀ ਨਾ ਹੀ ਬੇਗਾਨਾ ਦੀ ਗੱਲ ਕਰਦੀ ਹੈ। ਗੁਰਬਾਣੀ ਏਕ ਨੂਰ ਤੇ ਸਭ ਜਗ ਉਪਜਿਆ ਦੀ ਗੱਲ ਕਰਦੀ ਹੈ। ਇੱਥੇ ਭਾਈ ਕਨ੍ਹਈਆ ਜੀ ਦੀ ਤੁਸੀਂ ਉਦਾਹਰਣ ਦੇ ਦਿੱਤੀ। ਦਸਵੇਂ ਪਾਤਸ਼ਾਹ ਜੀ ਆਪ ਆਪਣੇ ਜੀਵਨ 'ਚ ਰਹਿੰਦਿਆਂ ਆਪਣੇ ਸਿੱਖਾਂ ਨੂੰ ਕਿਹੋ ਜਿਹੀ ਸਿੱਖਿਆ ਦਿੰਦੇ ਆ, ਇਹੋ ਜਿਹੀਆਂ ਗੱਲਾਂ ਸਾਡੇ ਸਾਹਮਣੇ ਆ। ਇਸ ਕਰਕੇ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਜੇ ਇੰਦਰਾ ਗਾਂਧੀ ਨੇ ਕੁਕਰਮ ਕੀਤਾ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਲੋਕਾਂ ਨੂੰ ਤਸ਼ੱਦਦ ਕਰਕੇ ਸ਼ਹੀਦ ਕੀਤਾ, ਤੇ ਉਹਨੇ ਆਪਣੇ ਕੀਤੇ ਦੀ ਸਜ਼ਾ ਪਾ ਲਈ। ਜਿੱਥੋਂ ਤੱਕ ਸਵਾਲ ਰਾਹੁਲ ਗਾਂਧੀ ਦਾ ਹੈ, ਰਾਹੁਲ ਗਾਂਧੀ ਨੇ ਉਹਦੇ ਵਿੱਚ ਕੋਈ ਇਹਦਾ ਰੋਲ ਨਹੀਂ ਸੀ। ਦਰਬਾਰ ਸਾਹਿਬ ਦੇ ਵਿੱਚ ਕਈ ਵਾਰੀ ਉਹ ਆ ਕੇ ਸੇਵਾ ਕਰ ਗਿਆ ਇੱਕ ਸਿੱਖ ਦੇ ਤੌਰ ਦੇ ਉੱਤੇ, ਮਤਲਬ ਬਿਲਕੁਲ ਲਾਮ ਝਾਮ ਤੋਂ ਬਗੈਰ ਚੁੱਪਚਾਪ ਆ ਕੇ ਇੱਕ ਸੇਵਾ ਕਰ ਗਿਆ ਉਹ। ਇਸ ਕਰਕੇ ਇਹ ਮੁੱਦਾ ਬਣਾ ਕੇ ਕਿ ਰਾਜੀਵ ਗਾਂਧੀ ਨੂੰ ਇਹਨਾਂ ਆਪਣੇ ਸੌਰੀ ਰਾਹੁਲ ਗਾਂਧੀ ਨੂੰ ਇਸ ਕਰਕੇ ਸਰੋਪਾ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਉਹ ਇੰਦਰਾ ਗਾਂਧੀ ਦਾ ਪੋਤਾ ਹੈ, ਇਹ ਗੁਰਮਤਿ ਅਨੁਸਾਰ ਨਹੀਂ ਹੈ। ਗੁਰੂ ਸਾਹਿਬਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ, ਜਦੋਂ ਤੁਸੀਂ ਗੱਲ ਅੱਗੇ ਚ ਤੋਰੋਗੇ ਤੇ ਆਪਾਂ ਉਹਨਾਂ ਦੀ ਗੱਲ ਵੀ ਕਰ, ਗੁਰੂ ਸਾਹਿਬਾਂ ਦੇ ਜੀਵਨ ਕਾਲ ਦੀਆਂ ਜਿਹੜੀਆਂ ਦੋ ਤਿੰਨ ਉਦਾਹਰਨਾਂ ਆਪਾਂ ਉਹਨਾਂ ਦੀ ਗੱਲ ਵੀ ਕਰਦੇ ਹਾਂ। ਹਾਂਜੀ।
ਜੀ, ਬਹੁਤ ਵਧੀਆ। ਤੁਸੀਂ ਬਹੁਤ ਹੀ ਵਿਸਥਾਰ ਸਹਿਤ ਇਹਦੀ ਜਿਹੜੀ ਘਟਨਾ, ਜੋ ਘਟਨਾਕ੍ਰਮ ਚੁਰਾਸੀ ਤੋਂ ਬਾਅਦ ਹੋਇਆ ਤੇ ਉਹਦੀ ਬੜੀ ਵਿਸਤਾਰ ਸਹਿਤ ਤੁਸੀਂ ਵਿਆਖਿਆ ਕੀਤੀ ਆ।
ਹਾਂ ਹਾਂ
ਹੁਣ ਜਿਹੜੀ ਇਹ ਗੱਲ ਚੱਲ ਰਹੀ ਹੈ ਅਕਾਲੀ ਦਲ ਦੇ ਵਿਚਕਾਰ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਅਸੀਂ ਗੱਲ ਕਰ ਲਈਏ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਬਹੁਤ ਸਾਰੇ ਇਹੋ ਜਿਹੀਆਂ ਹੋਰ ਘਟਨਾਵਾਂ ਨੇ ਜਿਹਦੇ ਵਿੱਚ ਜਿਹੜੀ ਕਿ ਉਸ ਸਮੇਂ ਜਿਹੜੀ ਹਕੂਮਤ ਸਰਕਾਰ ਸੀ ਉਹਨਾਂ ਦਾ ਕਾਫੀ ਹੱਥ ਵੀ ਰਿਹਾ ਹੈ। ਇਹ ਮੇਰੇ ਖਿਆਲ ਅੰਕੜੇ ਦੱਸਦੇ ਨੇ। ਅਸੀਂ ਕੋਈ ਵੀ ਗੱਲ ਆਪਣੇ ਕੋਲੋਂ ਬਣਾ ਕੇ ਨਹੀਂ ਪੇਸ਼ ਕਰ ਰਹੇ ਜਾਂ ਦੱਸ ਰਹੇ ਹੈਗੇ।
ਹੂੰ ਠੀਕ।
ਤੇ ਤੁਸੀਂ ਇਹ ਦੱਸੋ ਕਿ ਇਹ ਜਿਹੜੀ ਹੁਣ ਆਹ ਘਟਨਾਕ੍ਰਮ ਚੱਲਿਆ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਹੈ ਕਿ ਅਸੀਂ ਇਹ ਇਹਨੂੰ ਕੀ ਸਜ਼ਾ ਦੇਣੀ ਚਾਹੁੰਦੇ ਹਾਂ, ਤੇ ਦੂਜੇ ਪਾਸੇ ਹੋਰ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਜੋੜ ਕੇ ਤੁਸੀਂ ਇਸ ਘਟਨਾ ਦੇ ਨਾਲ ਕਿਵੇਂ ਦੇਖਦੇ ਹੋ ਅਵਤਾਰ ਸਿੰਘ ਜੀ?
ਦੇਖੋ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਉੱਨੀ ਸੌ ਵੀਹ ਦੇ ਵਿੱਚ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਆਵਾਜ਼ ਸੀ ਤੇ ਸ਼੍ਰੋਮਣੀ ਕਮੇਟੀ ਦੇ ਏਜੰਡੇ ਨੂੰ ਲਾਗੂ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਜਾਂਦੀ ਹੈ। ਸਿਧਾਂਤਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਸ ਕੀਤੇ ਪੰਥਕ ਪ੍ਰੋਗਰਾਮ ਜਿਹੜੇ ਨੇ ਉਹਨਾਂ ਵਾਸਤੇ ਰਾਜਨੀਤਿਕ ਲੜਾਈ ਲੜਨੀ ਹੁੰਦੀ ਹੈ। ਪਰ ਗੁਰਦੁਆਰਾ ਐਕਟ ਦੇ ਤਹਿਤ ਇਲੈਕਸ਼ਨਾਂ ਦੇ ਸਿਸਟਮ ਦੇ ਵਿੱਚ ਇਹ ਉਲਟਾ ਹੋ ਗਿਆ ਹੈ। ਰਾਜਨੀਤਿਕ ਪਾਰਟੀ ਦੇ ਪਲੇਟਫਾਰਮ ਤੋਂ ਇਲੈਕਸ਼ਨਾਂ ਲੜੀਆਂ ਜਾਂਦੀਆਂ, ਪਾਰਟੀ ਪ੍ਰਧਾਨ ਟਿਕਟਾਂ ਦਿੰਦਾ ਹੈ ਤੇ ਬਾਅਦ ਚ ਮੈਂਬਰ ਚੁਣੇ ਹੋਏ ਪਾਰਟੀ ਪ੍ਰਧਾਨ ਪ੍ਰਤੀ ਵਫਾਦਾਰ ਰਹਿੰਦੇ ਆ। ਪਹਿਲਿਆਂ ਦੇ ਵਿੱਚ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਰਾਏ ਦੇ ਨਾਲ ਕੰਮ ਕਰਦਾ ਹੁੰਦਾ ਸੀ, ਸਲਾਹ ਨਾਲ ਕਰਦਾ ਹੁੰਦਾ ਸੀ। ਪਰ ਪਿਛਲੇ ਪੱਚੀ ਕੁ ਸਾਲ ਤੋਂ ਜਾਂ ਤੀਹ ਸਾਲ ਤੋਂ ਇਹ ਬਿਲਕੁਲ ਉਲਟਾ ਹੋ ਗਿਆ। ਮੈਂ ਸ਼ਾਇਦ ਤੁਹਾਨੂੰ ਪਤਾ, ਸਾਡੇ ਦਰਸ਼ਕਾਂ ਨੂੰ ਵੀ ਸ਼ਾਇਦ ਪਤਾ ਹੋਵੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਾਰਮਿਕ ਸਲਾਹਕਾਰ ਕਮੇਟੀ ਦਾ ਕਈ ਸਾਲ ਮੈਂਬਰ ਰਿਹਾ। ਬਹੁਤ ਸਾਰੀਆਂ ਘਟਨਾਵਾਂ ਦਾ ਮੈਂ ਇਹ ਮਤਲਬ ਆਈ ਵਿਟਨੈਸ ਹੈ, ਅੱਖੀਂ ਵੇਖਿਆ ਮੈਂ ਗਵਾਹ। ਉੱਥੇ ਜਦੋਂ ਤੋਂ ਪਿਛਲੇ ਤੀਹ ਕੁ ਸਾਲ ਤੋਂ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਸਿੱਖ ਸਿਆਸਤ ਨੂੰ ਆਪਣੇ ਕੰਟਰੋਲ 'ਚ ਕੀਤਾ ਗਿਆ ਹੈ ਰਾਜਨੀਤਿਕ ਤੌਰ ਤੇ, ਤੇ ਉਹਦੇ ਨਾਲ ਹੀ ਉਹਨਾਂ ਨੇ ਵੀ ਫੈਸਲਾ ਕਰ ਲਿਆ। ਉਹਨੂੰ ਪਤਾ ਲੱਗ ਗਿਆ, ਉਹਨਾਂ ਦੇ ਆਪਣੇ ਸ਼ਬਦ ਨੇ ਅਨੰਦਪੁਰ ਸਾਹਿਬ ਇੱਕ ਵਾਰ ਬੈਠਿਆਂ, ਅੱਛਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਅਕਾਲ ਤਖਤ ਦੀ ਤਾਕਤ ਇੰਨੀ ਹੁੰਦੀ ਹੈ। ਜਦੋਂ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਰਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਥੋੜ੍ਹੀ ਅੱਖ ਦਿਖਾਈ ਸੀ ਨਾ, ਤੇ ਉਦੋਂ ਉਹਦੇ ਸ਼ਬਦ ਸੀ ਕਿ ਅੱਛਾ ਇੰਨੀ ਤਾਕਤ ਹੁੰਦੀ ਹੈ ਤਖਤਾਂ ਦੀ। ਤੇ ਮੈਂ ਉਹਦੇ ਨਾਲ ਬੈਠਿਆਂ ਨੂੰ ਕਹਿ ਦਿੱਤਾ ਸੀ ਕਿ ਹੁਣ ਇਹ ਤਖਤਾਂ ਦੇ ਤੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਆਪਣੇ ਕੰਟਰੋਲ 'ਚ ਕਰੇਗਾ। ਉਹ ਉਹਨੇ ਕਰ ਲਿਆ, ਸ਼੍ਰੋਮਣੀ ਕਮੇਟੀ ਵੀ ਕਰ ਲਈ। ਸਾਰਾ ਕੁਝ ਇਸ ਵੇਲੇ ਇਹ ਹੋ ਗਿਆ, ਜਿਹੜਾ ਚੱਲਦਾ ਪ੍ਰਕਰਨ ਹੈ ਇਹਦੇ ਵਿੱਚ ਬਾਦਲ ਪਰਿਵਾਰ ਦੇ ਆਸ-ਪਾਸ ਹੀ ਸਾਰਾ ਕੁਝ ਘੁੰਮਦਾ ਹੈ। ਇੱਕ ਪਾਸੇ ਇਹਨਾਂ ਨੇ ਪਾਸ ਕੀਤਾ ਹੋਇਆ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਸਰੋਪੇ ਨਹੀਂ ਦੇਣੇ ਕਿਸੇ ਨੂੰ। ਜਦੋਂ ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਜਾਂਦਾ ਹੈ ਤੇ ਉਹਨਾਂ ਨੂੰ ਝੱਟ ਸਰੋਪੇ ਦੇ ਦਿੱਤੇ ਜਾਂਦੇ ਹੈ। ਇਹਨਾਂ ਨੇ ਇੱਕ ਐਸੀ ਗੱਲ ਬਣਾ ਲਈ ਹੈ ਕਿ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਉਹਦੇ ਗਰੁੱਪ ਤੋਂ ਬਗੈਰ ਬਾਕੀ ਸਾਰੇ ਗੈਰ ਪੰਥਕ ਹੈ, ਚਾਹੇ ਕੋਈ ਸਿੱਖ ਹੋਵੇ ਚਾਹੇ ਕੋਈ ਨੌਨ ਸਿੱਖ ਹੋਵੇ, ਉਹਨਾਂ ਨੂੰ ਇਹਨਾਂ ਦੀ ਮਰਜ਼ੀ ਤੋਂ ਬਗੈਰ ਕੁਝ ਵੀ ਨਹੀਂ ਕੀਤਾ ਜਾ ਸਕਦਾ। ਮਸਲਾ ਇਹ ਹੈ, ਮਸਲਾ ਇਹ ਨਹੀਂ ਹੈ ਕਿ ਰਾਹੁਲ ਗਾਂਧੀ ਚੰਗਾ ਬੰਦਾ ਕਿ ਮਾੜਾ ਬੰਦਾ ਹੈ। ਮਸਲਾ ਇਹ ਹੈ ਕਿ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਤੇ ਇੰਨਾ ਸਾਰਾ ਰੌਲਾ ਰੱਪਾ ਕਿਉਂ ਪਾਇਆ ਗਿਆ, ਜਦ ਕਿ ਉਸੇ ਦਿਨ ਹੀ ਸਾਬੋ ਕੀ ਤਲਵੰਡੀ ਹਰਸਿਮਰਤ ਬਾਦਲ ਨੂੰ ਸਰੋਪਾ ਦਿੱਤਾ ਗਿਆ। ਉਹਦਾ ਜਿਹੜਾ ਉਹ ਸਿਰਫ ਮੈਂਬਰ ਹੈ ਪਾਰਲੀਮੈਂਟ ਦੀ, ਤੇ ਰਾਹੁਲ ਗਾਂਧੀ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਦਾ ਲੀਡਰ ਹੈ। ਜੇ ਰੁਤਬਾ ਦੇਖਣਾ ਹੋਵੇ ਤਾਂ ਰਾਹੁਲ ਗਾਂਧੀ ਦਾ ਰੁਤਬਾ ਤੋਂ ਸੌ ਦਰਜੇ ਉੱਪਰ ਹੈ। ਜੇ ਇਹ ਵੇਖਣਾ ਹੋਵੇ ਕਿ ਰਾਹੁਲ ਗਾਂਧੀ ਇੰਦਰਾ ਗਾਂਧੀ ਦਾ ਪੋਤਾ ਹੈ ਤੇ ਇੰਦਰਾ ਗਾਂਧੀ ਨੇ ਕੋਈ ਕਰਮ ਕੀਤਾ ਸੀ, ਤੇ ਹਰਸਿਮਰਤ ਜਿਹੜੀ ਉਹ ਮਜੀਠੀਆਂ ਦੀ ਪਰਿਵਾਰ ਦੀ ਮੈਂਬਰ ਹੈ, ਜਿਨ੍ਹਾਂ ਨੇ ਆਪਣੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ, ਜਨਰਲ ਡਾਇਰ ਨੂੰ ਆਪਣੇ ਘਰ ਸੱਦ ਕੇ ਲੰਚ ਕਰਵਾਇਆ ਸੀ, ਡਿਨਰ ਕਰਵਾਇਆ ਸੀ, ਸ਼ਰਾਬ ਪਿਲਾਈ ਸੀ। ਉਸ ਤੋਂ ਬਾਅਦ ਚ ਐਸੇ ਬੰਦੇ ਦੀ ਨੂੰਹ ਹੈ ਪ੍ਰਕਾਸ਼ ਸਿੰਘ ਬਾਦਲ ਦੀ, ਜਿਹਦੇ ਰਾਜ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਜੇ ਚੁਰਾਸੀ ਦੇ ਦਰਬਾਰ ਸਾਹਿਬ ਤੇ ਹਮਲੇ ਦੀ ਆਪਾਂ ਗੱਲ ਕਰਦੇ ਹਾਂ ਤੇ ਕੀ ਹਮਲੇ ਦੇ ਵਿੱਚ ਸਿਰਫ ਇੰਦਰਾ ਗਾਂਧੀ ਜ਼ਿੰਮੇਵਾਰ ਸੀ? ਜਿਨ੍ਹਾਂ ਜਿਸ ਪਾਰਟੀ ਦੇ ਨਾਲ ਇੰਨੇ ਸਾਲ ਭਾਈਵਾਲੀ ਕਰਕੇ ਮੰਤਰੀ ਪਦ ਦੀਆਂ ਉਹਦੇ ਭੋਗੇ ਆ, ਇਹ ਵੀ ਤਾਂ ਵਿੱਚ ਹੀ ਸੀ।
ਹੂੰ
ਲਾਲ ਕ੍ਰਿਸ਼ਨ ਅਡਵਾਨੀ ਨੇ ਕਿਹਾ ਨਾ ਕਿ ਹਮਲਾ ਤਾਂ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬੜਾ ਜ਼ੋਰ ਪਾ ਕੇ ਕਰਵਾਇਆ।
ਹੂੰ
ਉਹ ਦੁੱਧ ਧੋਤੇ ਨੇ। ਇੱਥੇ ਗੱਲ ਸਿਰਫ ਸਿਆਸਤ ਦੀ ਹੈ।
ਹੂੰ
ਮੈਂ ਨਾ ਪਹਿਲਾਂ ਛਿੰਦਰਪਾਲ ਜੀ ਇਹ ਗੱਲ ਪਹਿਲਾਂ ਕੀਤੀ ਸੀ, ਆਪਾਂ ਰਹਿ ਗਈ, ਉਹ ਰਹਿ ਨਾ ਜਾਏ।
ਹੂੰ
ਗੁਰੂ ਸਾਹਿਬ ਦੇ ਸਮੇਂ ਦੀਆਂ ਮੈਂ ਦੋ ਉਦਾਹਰਨਾਂ ਦੇਣੀਆਂ ਨੇ, ਜੇ ਤੁਸੀਂ ਆਗਿਆ ਦਿਓ ਤਾਂ।
ਹੂੰ ਜੀ ਜੀ ਜੀ
ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਜਾਂਦਾ ਹੈ।
ਜੀ
ਤੁਜ਼ਕੇ ਜਹਾਂਗੀਰੀ 'ਚ ਜਹਾਂਗੀਰ ਆਪ ਲਿਖਦਾ ਹੈ ਕਿ ਮੈਂ ਯਾਸਾ ਤੇ ਸਿਆਸਤ ਦੇ ਕਾਨੂੰਨ ਤਹਿਤ ਇਹਨੂੰ ਕਤਲ ਕਰਨ ਦਾ ਹੁਕਮ ਦਿੱਤਾ ਹੈ। ਫਿਰ ਉਹੀ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕਰਦਾ ਹੈ। ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਗੁਰੂ ਸਾਹਿਬ ਨੂੰ ਛੱਡਦਾ ਹੈ ਮਜਬੂਰੀ ਬਸ, ਤੇ ਗੁਰੂ ਸਾਹਿਬ ਦੀਆਂ ਸ਼ਰਤਾਂ ਮੰਨ ਕੇ ਉਸ ਵੇਲੇ ਤਕਰੀਬਨ ਛਿਆਨਵੇਂ ਰਾਜਿਆਂ ਨੂੰ ਬੰਦੀ ਛੋੜ ਕੱਢਿਆ ਜਾਂਦਾ ਹੈ ਰਾਜ ਚੋਂ। ਆਮ ਤੌਰ ਤੇ ਬਵੰਜਾ ਰਾਜਿਆਂ ਦੀ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਤੇ ਘੱਟ ਕੇਸ ਸੀਗੇ ਉਹਨਾਂ ਨੂੰ ਉੱਦਾਂ ਹੀ ਛੱਡ ਦਿੱਤਾ ਗਿਆ ਸੀ। ਜਿਹੜੇ ਸੀਰੀਅਸ ਸੀ ਉਹ ਗੁਰੂ ਸਾਹਿਬ ਦੇ ਚੋਗੇ ਦੀਆਂ ਕਲੀਆਂ ਪਕੜ ਕੇ ਉਹ ਬਵੰਜਾ ਗਿਣਤੀ ਸੀ, ਉਹਨਾਂ ਨੂੰ ਛੱਡਿਆ ਸੀ। ਉਸ ਤੋਂ ਮਗਰੋਂ ਉਹ ਜਹਾਂਗੀਰ ਤੇ ਗੁਰੂ ਸਾਹਿਬ ਦਾ ਕੈਂਪ ਨਾਲ ਨਾਲ ਲੱਗਦਾ ਰਿਹਾ, ਲਾਹੌਰ ਤੱਕ ਸਫ਼ਰ ਇਕੱਠਿਆਂ ਕੀਤਾ ਹੈ। ਗੁਰੂ ਸਾਹਿਬ ਕਹਿ ਸਕਦੇ ਸੀ ਨਾ ਉਹਨੂੰ ਕਿ ਤੂੰ ਮੇਰੇ ਪਿਤਾ ਦਾ ਕਾਤਲ ਹੈ, ਮੈਂ ਤੇਰੇ ਨਾਲ ਬੈਠ ਕੇ ਗੱਲ ਨਹੀਂ ਕਰਨੀ। ਨਹੀਂ, ਉਹਨਾਂ ਨਹੀਂ ਕੀਤਾ ਇਸ ਤਰੀਕੇ ਨਾਲ। ਔਰੰਗਜ਼ੇਬ ਦੇ ਹੁਕਮ ਨਾਲ ਜਾਂ ਔਰੰਗਜ਼ੇਬ ਦੇ ਰਾਜ ਸਮੇਂ ਗੁਰੂ ਸਾਹਿਬ ਦੇ ਉੱਤੇ, ਸਿੱਖਾਂ ਦੇ ਉੱਤੇ ਇੰਨਾ ਜ਼ੁਲਮ ਹੋਇਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਸਾਰਾ ਕੁਝ ਹੀ ਹੋਇਆ। ਉਸ ਦੇ ਬਾਵਜੂਦ ਔਰੰਗਜ਼ੇਬ ਦੇ ਮਰਨ ਤੋਂ ਬਾਅਦ ਉਹਦੇ ਮੁੰਡੇ ਬਹਾਦਰ ਸ਼ਾਹ ਨੂੰ ਤਖਤ ਤੇ ਬਿਠਾਉਣ ਵਾਸਤੇ ਦਸਵੇਂ ਪਾਤਸ਼ਾਹ ਭਾਈ ਦਇਆ ਸਿੰਘ ਦੀ ਅਗਵਾਈ 'ਚ ਪੰਜ ਸੌ ਸਿੰਘਾਂ ਦਾ ਜਥਾ ਭੇਜਦੇ ਆ ਉਹਦੀ ਮਦਦ ਕਰਨ ਵਾਸਤੇ। ਤੇ ਉਹਦੀ ਮਦਦ ਕਰਨ ਤੋਂ ਬਾਅਦ ਉਹਦੇ ਰਾਜ ਤਿਲਕ ਵੇਲੇ ਬਕਾਇਦਾ ਆਗਰੇ ਜਾਂਦੇ ਨੇ ਆਪ। ਇਹ ਉਦਾਹਰਨਾਂ ਨੇ ਕਿ ਰਾਜਨੀਤਿਕ ਤੌਰ ਦੇ ਉੱਤੇ ਪਿਤਾ ਦੀ ਕੀਤੀ ਗਲਤੀ ਦੇ ਲਈ ਪੁੱਤ ਦੇ ਨਾਲ ਸਮਝੌਤਾ ਕਰਨ ਤੋਂ ਗੁਰੇਜ਼ ਨਹੀਂ ਕਰੀਦਾ।
ਹੂੰ ਹੂੰ ਹੂੰ
ਇੱਥੇ ਜੇ ਜੇ ਅੱਜ ਦੋ ਤਾਕਤਾਂ ਨੇ ਨਾ ਜੀ ਸੈਂਟਰ 'ਚ, ਇੱਕ ਪਾਸੇ ਬੀਜੇਪੀ ਹੈ ਜਿਹੜਾ ਬਿਲਕੁਲ ਕਲੀਅਰ ਏਜੰਡਾ ਹੈ ਸਿੱਖਾਂ ਨੂੰ ਸਨਾਤਨੀ ਸਾਬਤ ਕਰਨ ਦਾ।
ਹੂੰ ਮੈਂ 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 ਇਸੇ ਵਿਸ਼ੇ ਤੇ ਤੁਸੀਂ ਆਪੇ ਹੀ ਸ਼ੁਰੂ ਕਰ ਲਿਆ ਵਿਸ਼ਾ, ਮੈਂ ਇਸੇ ਵਿਸ਼ੇ ਤੇ ਆਉਣ ਲੱਗਿਆ ਸੀ ਕਿ ਜਿਹੜਾ ਹੁਣ ਜਿਹੜਾ ਹੁਣ ਇਹ ਘਟਨਾਕ੍ਰਮ ਹੋਇਆ, ਜਿਹੜੀ ਆਰਐਸਐਸ ਦੀ ਜਿਹੜੀ ਹੁਣ ਅੰਦਰਲੀ ਜਿਹੜੀ ਸੋਚ ਹੈ ਜਾਂ ਕੰਟਰੋਲ ਹੈ, ਕਿ ਉਸ ਦਾ ਵੀ ਇਸ ਘਟਨਾ ਦੇ ਵਿੱਚ ਰਾਹੁਲ ਗਾਂਧੀ ਦੇ ਸਰੋਪੇ ਦਾ ਵਿਰੋਧ ਕਰਨ ਦੇ ਵਿੱਚ ਉਹਨਾਂ ਦਾ ਵੀ ਕੋਈ ਹੱਥ ਤੁਹਾਨੂੰ ਦਿਸਦਾ ਹੈ ਜਾਂ ਮਹਿਸੂਸ ਹੁੰਦਾ ਹੈ ਤੁਹਾਨੂੰ?
ਇਹ ਤੁਸੀਂ ਕਰੋ। ਹਾਂ ਹਾਂਜੀ ਹਾਂਜੀ ਬਿਲਕੁਲ ਹੁੰਦਾ ਹੈ।
ਹੂੰ
ਇਹ ਤਾਂ ਮੈਂ ਤਾਂ ਇਹਦਾ ਮਤਲਬ ਗਵਾਹ ਹੈਗਾ, ਉਹ ਤਾਂ ਬੜੀ ਦੇਰ ਤੋਂ ਲੱਗੇ ਹੋਏ ਨੇ।
ਹੂੰ
ਹੁਣ ਇਹਨਾਂ ਦੀ ਜਿਹੜੀ ਆਪਣੀ ਪਾਲਿਸੀ ਹੈ ਉਹ ਤਾਂ ਕੋਈ ਹੈ ਨਹੀਂ, ਪੰਥਕ ਪ੍ਰੋਗਰਾਮ ਤਾਂ ਹੈ ਨਹੀਂ।
ਹੂੰ
ਹੁਣ ਤਾਂ ਇਸ ਵੇਲੇ ਦੋ ਅਕਾਲੀ ਦਲ ਨੇ ਪੰਜਾਬ 'ਚ ਮੇਨ, ਅੰਮ੍ਰਿਤਸਰ ਅਕਾਲੀ ਦਲ ਨੂੰ ਛੱਡ ਵੀ ਦਈਏ ਤਾਂ ਦੋਹਾਂ ਦੀ ਦੌੜ ਲੱਗੀ ਹੋਈ ਆ ਉਹਨਾਂ ਦੀ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ ਹੈ। ਇੱਕ ਪਾਸੇ ਉਹਨਾਂ ਨੂੰ ਗਾਲਾਂ ਕੱਢਣੋਂ ਨਹੀਂ ਹਟਦੇ ਇਹ, ਇੱਕ ਪਾਸੇ ਪੰਥ ਵਿਰੋਧੀ ਕਰੀ ਜਾਂਦੇ ਨੇ, ਦੂਜੇ ਪਾਸੇ ਰਾਜਨੀਤਿਕ ਤਾਕਤ ਲੈਣ ਲਈ ਉਹਦੀਆਂ ਮਿੰਨਤਾਂ ਕਰਦੇ ਫਿਰਦੇ ਆ। ਇਹਦੇ ਵਿੱਚ ਸਾਰੇ ਦਾ ਸਾਰਾ ਹੀ ਰੋਲ ਜਿਹੜਾ ਸਿੱਧੇ ਜਾਂ ਅਸਿੱਧੇ ਤਰੀਕੇ ਦੇ ਨਾਲ ਆਰ ਐਸ ਐਸ ਦਾ ਹੈ।
ਹੂੰ
ਔਰ ਇਹਦੇ ਵਿੱਚ ਮੈਂ ਹੋਰ ਡੀਟੇਲ 'ਚ ਨਾ ਜਾਵਾਂ ਤਾਂ ਕਿ ਸਾਡੇ ਦਰਸ਼ਕਾਂ ਨੂੰ ਇੱਦਾਂ ਨਾ ਕਿਤੇ ਲੱਗ ਜਾਏ ਕਿ ਅਸੀਂ ਇੱਕ ਪਾਸੜ ਹੋ ਕੇ ਗੱਲ ਕਰ ਰਹੇ ਹਾਂ। ਤੁਸੀਂ ਪਹਿਲਾਂ ਜ਼ਿਕਰ ਕਰ ਹੀ ਦਿੱਤਾ ਹੈ, ਨਾ ਰਾਹੁਲ ਗਾਂਧੀ ਦੀ ਸਪੋਰਟ ਕਰ ਰਹੇ ਹਾਂ, ਨਾ ਆਰ ਐਸ ਐਸ ਤੇ ਬਾਦਲਾਂ ਦਾ ਵਿਰੋਧ ਕਰ ਰਹੇ ਹਾਂ। ਜੋ ਹੋ ਰਿਹਾ ਆਪਾਂ ਉਹਦੀ ਗੱਲ ਕਰਦੇ ਹਾਂ। ਹਾਂਜੀ,
ਬਿਲਕੁਲ, ਅਸੀਂ ਇੱਕ ਸਮਤੋਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਨਾਲ ਦੀ ਨਾਲ ਦੇਖਦੇ ਹਾਂ ਕਿ ਪੰਜਾਬ ਦਾ ਜੋ ਉਜਾੜਾ ਹੋਇਆ ਹੈ, ਧਾਰਮਿਕ ਤੌਰ ਤੇ ਵੀ ਕਹਿ ਸਕਦੇ ਹਾਂ ਤੇ ਆਰਥਿਕ ਤੌਰ ਤੇ ਵੀ, ਉਹਦੇ ਵਿੱਚ ਕਿਹੜੀ ਪਾਰਟੀ ਜ਼ਿਆਦਾ ਦੋਸ਼ੀ ਹੈ, ਕਿਹਦੇ ਹੱਥ ਉਹਦੇ ਵਿੱਚ ਜ਼ਿਆਦਾ ਡੂੰਘੇ ਹਨ ਜਾਂ ਰੰਗੇ ਹੋਏ ਹਨ, ਉਹ ਸਾਰੇ ਸਾਡੇ ਦਰਸ਼ਕਾਂ ਨੂੰ ਪਤਾ, ਕਿ ਦਰਸ਼ਕ ਸਾਡੇ ਬੜੇ ਹੀ ਇਸ ਵੇਲੇ ਜੇ ਕਹਿ ਦਈਏ ਕਿ ਉਹ ਅਪਡੇਟ ਨੇ, ਉਹਨਾਂ ਨੂੰ ਸਾਰੀ ਜਿਹੜੀ ਜਾਣਕਾਰੀ ਹੈ।
ਹਾਂ, ਬਿਲਕੁਲ।
ਹਰਜਿੰਦਰ ਸਿੰਘ ਲਾਲ ਜੀ ਨੇ ਪਿਛਲੇ ਦਿਨੀ ਇੱਕ ਆਰਟੀਕਲ ਲਿਖਿਆ ਸੀ, ਉਹਨੇ ਵੀ ਇਹ ਲਿਖਿਆ ਕਿ ਦਰਬਾਰ ਸਾਹਿਬ ਦੇ ਉੱਤੇ ਅਟੈਕ ਜਾਂ ਹਮਲਾ ਕਰਾਉਣ ਦੇ ਵਿੱਚ ਕੱਲੀ ਇੰਦਰਾ ਗਾਂਧੀ ਕੱਲੀ ਨਹੀਂ ਸੀ, ਉਹਦੇ ਪਿੱਛੇ ਹੋਰ ਵੀ ਬਹੁਤ ਕੁਛ ਸੀ ਜਿਹਦੇ ਬਾਰੇ ਸਾਡੇ ਕੋਲ ਸਮਾਂ ਨਹੀਂ ਹੈਗਾ।
ਹੂੰ
ਤੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਕਿ ਇਹ ਡੇਰਾ ਸਿਰਸਾ ਸਾਧ ਨੂੰ ਜੋ ਮੁਆਫੀਆਂ ਦਿੱਤੀਆਂ ਗਈਆਂ, ਉਹ ਵੀ ਸਾਨੂੰ ਪਤਾ ਹੈ। ਜੋ ਅਕਾਲ ਤਖਤ ਦੇ ਉੱਤੇ ਆ ਕੇ ਸੁਖਬੀਰ ਸਿੰਘ ਨੇ ਆਪਣੇ ਬਿਆਨ ਆਪਣੇ ਮੰਨੇ ਹਨ, ਉਸ ਨੇ ਗੁਨਾਹ ਮੰਨੇ ਹਨ, ਉਹਨਾਂ ਦੀ ਤਾਕਤ ਦੇ ਵਿੱਚ ਜਾਂ ਰੋਸ਼ਨੀ ਵਿੱਚ ਦੇਖਦੇ ਹਾਂ ਕਿ ਦਰਬਾਰ ਸਾਹਿਬ ਨੂੰ ਕਿਵੇਂ ਆਪਣੇ ਤੌਰ ਤੇ ਵਰਤਿਆ ਜਾ ਰਿਹਾ ਹੈ। ਇਹ ਵੀ ਇੱਕ ਵਿਸ਼ਾ ਬੜਾ ਗੰਭੀਰ ਵਿਸ਼ਾ ਹੈ ਅਵਤਾਰ ਸਿੰਘ ਜੀ।
ਸਿਰਫ ਦਰਬਾਰ ਸਾਹਿਬ ਨੂੰ ਨਹੀਂ ਸ਼ਿੰਦਰਪਾਲ ਜੀ, ਸਾਰੀਆਂ ਪੰਥਕ ਸੰਸਥਾਵਾਂ ਨੂੰ ਆਪਣੇ ਪਰਿਵਾਰਕ ਰਾਜ ਪਰਿਵਾਰ ਦੀ ਰਾਜਨੀਤਿਕ ਪ੍ਰਾਪਤੀ ਵਾਸਤੇ ਦੁਰਵਰਤੋਂ ਕੀਤੀ ਜਾ ਰਹੀ ਹੈ।
ਜੀ। ਹੂੰ ਹੂੰ
ਸਾਡੀਆਂ ਸੰਸਥਾਵਾਂ ਪੰਥ ਦੀ ਅਗਵਾਈ ਕਰਨ ਵਾਸਤੇ ਤੇ ਪੰਥ ਦੇ ਮਸਲਿਆਂ ਦਾ ਹੱਲ ਕਰਨ ਵਾਸਤੇ ਸਥਾਪਿਤ ਕੀਤੀਆਂ ਸੀ ਸਾਡੇ ਬਜ਼ੁਰਗਾਂ ਨੇ।
ਜੀ।
ਹਜ਼ਾਰਾਂ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਦੀਆਂ ਸ਼ਹਾਦਤਾਂ ਦੇਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸੀ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬਹੁਤ ਬਹੁਤ ਮਾਣ ਮਤਾ ਹੈ, ਪਰ ਇਹਨਾਂ ਨੇ ਆ ਕੇ ਉਹਨੂੰ ਇੱਕਦਮ ਇੱਕ ਪਾਸੇ ਦਾ, ਮਤਲਬ ਮੈਂ ਕਈ ਵਾਰੀ ਸੋਚਦਾ ਹੁੰਦਾ ਪਤਾ ਨਹੀਂ ਮਹਾਰਾਜ ਨੂੰ ਕੀ ਮਨਜ਼ੂਰ ਹੈ।
ਹੂੰ
ਮੈਂ ਮਤਲਬ ਜਦੋਂ ਅਨੰਦਪੁਰ ਸਾਹਿਬ ਸੋਲਾਂ ਉੱਨੀ ਸੌ ਨੜਿਨਵੇਂ 'ਚ ਖਾਲਸਾ ਜੀ ਦਾ ਤਿੰਨ ਸੌ ਸਾਲਾ ਸਾਜਨਾ ਦਿਵਸ ਸੀਗਾ ਤੇ ਅਨੰਦਪੁਰ ਸਾਹਿਬ ਡਿਵੈਲਪਮੈਂਟ ਬੋਰਡ ਦਾ ਮੈਂ ਹਿੱਸਾ ਰਿਹਾ, ਤੇ ਉਦੋਂ ਮੈਂ ਉਹਨਾਂ ਦੇ ਨਾਲ ਬੈਠਾ ਬੈਠਣ ਦਾ ਮੌਕਾ ਬਣਦਾ ਰਿਹਾ, ਮੀਟਿੰਗਸ ਵਗੈਰਾ ਕਰਨ ਦਾ। ਵਿਰਾਸਤ ਖਾਲਸਾ ਜਿਹੜਾ ਬਣਿਆ ਉਹਦੇ ਵਿੱਚ ਵੀ ਮੇਰਾ ਮਤਲਬ ਮੈਂ ਉਹਦਾ ਹਿੱਸਾ ਰਿਹਾ ਜਦੋਂ ਸਾਰੀਆਂ ਸਕੀਮਾਂ ਬਣੀਆਂ।
ਹੂੰ
ਜਦੋਂ ਉਹਦਾ ਨੀਂਹ ਪੱਥਰ ਰੱਖਣਾ ਸੀ, ਨੀਂਹ ਪੱਥਰ ਰੱਖਣ ਸਮੇਂ ਇੰਨਾ ਝਗੜਾ ਹੋਇਆ ਕਿ ਉਹਦਾ ਨੀਂਹ ਪੱਥਰ ਪ੍ਰਕਾਸ਼ ਸਿੰਘ ਬਾਦਲ ਨੇ ਰੱਖਣਾ, ਜੇ ਨਹੀਂ ਰੱਖਣ ਦਿਓਗੇ ਤੇ ਅਸੀਂ ਚੱਲਣ ਨਹੀਂ ਦੇਣਾ। ਤੇ ਉਸ ਵੇਲੇ ਦੇ ਮੌਜੂਦਾ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਲਾਸਟ ਮਿੰਟ ਤੇ, ਸਾਡੇ ਦਰਸ਼ਕਾਂ ਨੂੰ ਯਾਦ ਹੋਣਾ ਹੈ, ਇਹ ਫੈਸਲਾ ਕਿਹਾ ਸੀ ਕੋਈ ਵੀ ਨੀਂਹ ਪੱਥਰ ਨਹੀਂ ਰੱਖੇਗਾ, ਉਹਦਾ ਨੀਂਹ ਪੱਥਰ ਤਖਤ ਸਾਹਿਬ ਦੇ ਪੰਜ ਪਿਆਰੇ ਰੱਖਣਗੇ।
ਤਖਤ ਸਾਹਿਬ ਦੇ ਅੰਮ੍ਰਿਤ ਸੰਚਾਰ ਕਰਨ ਵਾਲੇ ਜਿਹੜੇ ਪੰਜ ਪਿਆਰੇ ਨੇ, ਉਹਨਾਂ ਵੱਲੋਂ ਵਿਰਾਸਤੇ ਖਾਲਸਾ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਕਿਉਂਕਿ ਇਹ ਮਤਲਬ ਜਿੱਦ ਕਰ ਰਿਹਾ ਸੀ ਕਿ ਉਹਦਾ ਨੀਂਹ ਪੱਥਰ ਮੈਂ ਰੱਖਣਾ ਹੈ। ਜਦੋਂ ਉਸਾਰੀ ਸ਼ੁਰੂ ਹੋਈ, ਉਹਦਾ ਵੱਖਰਾ ਇੱਕ ਹੈਗੀ ਆ ਗੱਲ, ਜੇ ਤੁਸੀਂ ਸਮਾਂ ਉਹਦੇ ਬਾਰੇ ਦਿਆਂਗੇ ਤਾਂ ਆਪਾਂ ਵੱਖਰੀ ਗੱਲ ਕਰ ਲਾਂਗੇ। ਤੁਹਾਡੇ ਸਵਾਲ ਦਾ ਜਵਾਬ ਇਹ ਹੈ ਛੋਟਾ ਕਰਕੇ ਵੀ ਇਹਨਾਂ ਨੇ ਪੰਥਕ ਸੰਸਥਾਵਾਂ ਨੂੰ ਆਪਣੀ ਪ੍ਰਾਪਤੀ ਵਾਸਤੇ, ਆਪਣੀਆਂ ਪਰਿਵਾਰ ਦੀਆਂ ਪ੍ਰਾਪਤੀਆਂ ਵਾਸਤੇ, ਆਪਣੇ ਮਾਨ ਸਨਮਾਨ ਵਾਸਤੇ ਉਹ ਇਹ ਵਰਤਿਆ ਤੇ ਇਹੀ ਚਾਹੁੰਦੇ ਆ ਕਿ ਉਹਨਾਂ ਦੀ ਮਰਜ਼ੀ ਤੋਂ ਬਗੈਰ ਕੁਝ ਨਾ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਫੈਸਲਾ ਕਰਕੇ ਉੱਥੋਂ ਦੇ ਜਿਹੜੇ ਉਸ ਵੇਲੇ ਦੇ ਗ੍ਰੰਥੀ ਜਾਂ ਕਥਾਵਾਚਕ ਸੀ, ਉਹਨਾਂ ਨੂੰ ਮੁਅੱਤਲ ਨਹੀਂ ਕੀਤਾ, ਉਹਨਾਂ ਨੂੰ ਆਰਡਰ ਉੱਤੋਂ ਹੀ ਆਇਆ ਹੈ। ਸ਼੍ਰੋਮਣੀ ਕਮੇਟੀ ਜਿਹੜੀ ਆਪਣੇ ਤੌਰ ਤੇ ਪੰਥਕ ਫੈਸਲੇ ਕਰਨ ਦਾ ਅਧਿਕਾਰ ਰੱਖਦੀ ਹੈ, ਉਹ ਗਵਾ ਚੁੱਕੀ ਹੈ। ਹੁਣ ਸਾਰਾ ਕੁਝ ਉੱਪਰੋਂ ਉੱਪਰੋਂ ਵੀ ਬਾਦਲ ਦੀ ਚੌਂਕੜੀ 'ਚ ਦੋ ਹੀ ਆਦਮੀ ਹੈ ਜਿਨ੍ਹਾਂ ਦੀਆਂ ਹਦਾਇਤਾਂ ਦੇ ਉੱਤੇ ਸਾਰਾ ਕੁਝ ਚੱਲਦਾ ਹੈ। ਜੇ ਉਹ ਚਲਾਉਣਾ ਚਾਹਣ ਤੇ ਕੋਈ ਹਰਜ ਨਹੀਂ, ਚਲਾ ਲੈਣ ਉਹ, ਪਰ ਉਹ ਪੰਥਕ ਪਰੰਪਰਾਵਾਂ ਦਾ ਖਿਆਲ ਰੱਖਣ। ਇਹ ਬਹੁਤ ਗਲਤ ਹੋਇਆ ਤੇ ਜਿਹੜਾ ਵਿਵਾਦ ਹੈ ਇਹ ਵੀ ਬਹੁਤ ਜਿਹੜਾ ਨਾ ਮੰਦਭਾਗਾ ਹੈ। ਹਾਂਜੀ।
ਜੀ, ਬਹੁਤ ਵਧੀਆ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਹਕੂਮਤ ਦੇ ਵਿੱਚ ਜਿਹੜੇ ਨੁਮਾਇੰਦੇ ਰਹੇ ਆ ਜਾਂ ਆਗੂ ਰਹੇ ਨੇ, ਉਹਨਾਂ ਨੇ ਪੰਥਕ ਰਵਾਇਤਾਂ ਨੂੰ ਦਾਅ ਤੇ ਲਾ ਕੇ ਉਹਨੇ ਆਪਣਾ ਜਿਹੜਾ ਪਰਿਵਾਰਕ ਮੁੱਦੇ ਉਹਨਾਂ ਨੂੰ ਪਹਿਲਾਂ ਰੱਖਿਆ ਹੈਗਾ। ਤੇ ਹੁਣ ਅਸੀਂ ਗੱਲ ਕਰਦੇ ਹਾਂ, ਜਿਵੇਂ ਕਿ ਇਸ ਵੇਲੇ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਘਟਨਾਵਾਂ ਹੋ ਰਹੀਆਂ ਨੇ ਔਰ ਰਾਹੁਲ ਗਾਂਧੀ ਜਦੋਂ ਇੱਕ ਨਿਮਾਣਾ ਇਨਸਾਨ ਹੋਣ ਦੇ ਨਾਤੇ ਜਦੋਂ ਦਰਬਾਰ ਸਾਹਿਬ ਆਉਂਦਾ ਹੈ, ਗੁਰੂ ਗੁਰਬਾਣੀ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ, ਅਵਤਾਰ ਸਿੰਘ ਜੀ ਤੁਸੀਂ ਸਾਡੇ ਨਾਲੋਂ ਬਹੁਤ ਸਿਆਣੇ ਹੋ, ਜੋ ਸ਼ਰਨ ਆਵੇ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੱਦਾ। ਸੋ ਮਹਾਰਾਜ ਨੇ ਹਰੇਕ ਨੂੰ ਆਪਣੇ ਕਲਾਵੇ ਵਿੱਚ ਲਿਆ ਹੈ। ਇਹੀ ਮੇਰੇ ਖਿਆਲ ਸਿੱਖ ਧਰਮ ਦੀ ਇੱਕ ਬਹੁਤ ਵੱਡੀ ਵਿਸ਼ਾਲਤਾ ਹੈ, ਜਿਸ ਨੂੰ ਮੇਰੇ ਖਿਆਲ ਬਹੁਤ ਛੋਟਾ ਕਰਕੇ ਦੇਖ ਦਿਖਾਇਆ ਜਾ ਰਿਹਾ ਹੈ ਜਾਂ ਉਸ ਨੂੰ ਛੋਟਾ ਕੀਤਾ ਜਾ ਰਿਹਾ ਹੈ। ਤੁਸੀਂ ਇਹਦੇ ਬਾਰੇ ਕੀ ਕਹਿੰਦੇ ਕਹਿਣਾ ਚਾਹੁੰਦੇ?
ਜਦੋਂ ਨਿਸ਼ਾਨੇ ਨਿੱਜੀ ਪ੍ਰਾਪਤੀ ਦੇ ਹੋ ਜਾਣ, ਜਦੋਂ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਨੂੰ ਛਿੱਕੇ ਟੰਗ ਦਿੱਤਾ ਜਾਏ, ਜਦੋਂ ਗੱਲ ਨਿੱਜ ਤੇ ਆ ਜਾਏ, ਇੱਥੇ ਗੁਰਬਾਣੀ ਤਾਂ ਇਹ ਕਹਿ ਰਹੀ ਮੇਰਾ ਮੁਝ ਮੇ ਕਿਛ ਨਹੀਂ, ਸਭ ਕੁਛ ਹੈ ਜੋ ਤੇਰਾ, ਸਾਰਾ ਕੁਝ ਤੇਰਾ ਹੈ, ਮੇਰਾ ਕੁਝ ਨਹੀਂ।
ਹੂੰ ਹੂੰ ਹੂੰ
ਇੱਥੇ ਕਿੰਨੇ ਮੁੱਖ ਪ੍ਰਧਾਨ ਮੰਤਰੀ ਨੇ, ਸਾਹਿਬ ਮਨਮੋਹਨ ਸਿੰਘ ਹੋਰਾਂ ਨੇ ਆਪ ਲਿਖਿਆ ਕਿ ਪ੍ਰਕਾਸ਼ ਸਿੰਘ ਬਾਦਲ ਮੈਨੂੰ ਮਿਲਣ ਵਾਸਤੇ ਆਉਂਦੇ ਰਹੇ।
ਹੂੰ
ਇੰਦਰ ਕੁਮਾਰ ਗੁਜਰਾਲ ਨੇ ਵੀ ਇਹੀ ਲਿਖਿਆ, ਉਹ ਵੀ ਆਉਂਦੇ ਰਹੇ।
ਹੂੰ
ਉਹਨਾਂ ਨੇ ਕਦੇ ਪੰਜਾਬ ਦੀ ਕੋਈ ਮੰਗ ਸਾਡੇ ਨਾਲ ਸਾਂਝੀ ਨਹੀਂ ਕੀਤੀ। ਉਹ ਹਮੇਸ਼ਾ ਇਹੀ ਕਹਿੰਦੇ ਰਹੇ ਕਿ ਆ ਮੇਰੇ ਪਰਿਵਾਰ ਵਾਸਤੇ ਕੀ ਹੈ, ਸਾਡੇ ਵਾਸਤੇ ਕੀ ਹੈ। ਇਸੇ ਕਰਕੇ ਹੀ ਬਹੁਤ ਸਾਰੇ ਸੀਨੀਅਰ ਲੀਡਰਸ ਨੂੰ ਛੱਡ ਕੇ ਹਰਸਿਮਰਤ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ।
ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਵਰਗੇ ਬੰਦੇ ਉੱਥੇ ਹੈਗੇ ਸੀ।
ਹੂੰ ਹੂੰ
ਮਤਲਬ ਆਪਣੀ ਪ੍ਰਾਪਤੀ ਲਈ ਸਾਰਾ ਕੁਝ ਕੀਤਾ ਔਰ ਉਹਦੇ ਲਈ ਪੰਥ ਦੀਆਂ ਸਾਰੀਆਂ ਹੀ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੂੰ ਦਾਅ ਤੇ ਲਾਤਾ। ਤੁਸੀਂ ਜ਼ਿਕਰ ਕੀਤਾ ਸਰਸੇ ਸਾਧ ਨੂੰ ਮਾਫੀ ਦਾ, ਉਹ ਜਿਹੜਾ ਡਰਾਮਾ ਇਹਨਾਂ ਨੇ ਕੀਤਾ ਹੈ, ਪਹਿਲਾਂ ਉਹਨੂੰ ਪੰਥ ਵਿੱਚੋਂ ਛੇਕਿਆ ਜਿਹੜਾ ਕਿ ਪੰਥ ਦਾ ਹਿੱਸਾ ਹੀ ਨਹੀਂ, ਜਿਹੜਾ ਸਿੱਖ ਧਰਮ ਨੂੰ ਮੰਨਦਾ ਹੀ ਨਹੀਂ, ਉਹਦਾ ਤੁਸੀਂ ਮਤਲਬ ਉਹਦੇ ਖਿਲਾਫ ਹੁਕਮਨਾਮਾ ਕਿਵੇਂ ਜਾਰੀ ਕਰ ਸਕਦੇ ਹੋ?
ਹੂੰ
ਪਹਿਲਾਂ ਹੁਕਮਨਾਮਾ ਜਾਰੀ ਕੀਤਾ, ਮਗਰੋਂ ਜਦੋਂ ਸਮਝੌਤਾ ਹੋ ਗਿਆ ਤੇ ਉਹਦੇ ਬਗੈਰ ਮਾਫੀ ਮੰਗਣ ਤੋਂ ਇਹਨਾਂ ਨੇ ਮਾਫ ਕੀਤਾ ਔਰ ਇਹ ਸਾਰੇ ਗੁਨਾਹ ਅਕਾਲ ਤਖਤ ਦੇ ਸਾਹਮਣੇ ਖੜ ਕੇ ਬੈਠ ਕੇ ਆਪਣਾ ਸੁਖਬੀਰ ਸਿੰਘ ਬਾਦਲ ਮੰਨ ਚੁੱਕਾ ਹੈ। ਉਸ ਤੋਂ ਪਹਿਲਾਂ ਵੀ ਅਨਆਫੀਸ਼ੀਅਲੀ ਕਿੰਨੀ ਵਾਰੀ ਇਹ ਮਾਫੀਆਂ ਮੰਗ ਚੁੱਕੇ ਗਲਤੀਆਂ ਦੀਆਂ, ਸਾਰਾ ਕੁਝ ਪਤਾ ਹੈ ਹਰ ਇੱਕ ਨੂੰ। ਇਹ ਗੱਲ ਸਪਸ਼ਟ ਹੈ ਕਿ ਇਹਨਾਂ ਨੇ ਕੀ ਕੁਝ ਕੀਤਾ ਹੈ ਔਰ ਉਹਦੇ ਨਾਲ ਜੋ ਅੱਜ ਪੰਜਾਬ ਦਾ ਨੁਕਸਾਨ ਹੋ ਰਿਹਾ, ਚਾਹੇ ਉਹ ਆਰਥਿਕ ਤੌਰ ਤੇ ਹੈ, ਚਾਹੇ ਸਮਾਜਿਕ ਤੌਰ ਤੇ ਹੈ, ਚਾਹੇ ਰਾਜਨੀਤਿਕ ਤੌਰ ਤੇ ਹੈ, ਉਹ ਇਸੇ ਕਰਕੇ ਹੀ ਹੋ ਰਿਹਾ। ਜਿਸ ਪਾਰਟੀ ਨੇ ਪੰਜਾਬ ਦੇ ਹੱਕਾਂ ਵਾਸਤੇ ਲੜਨਾ ਸੀ, ਉਹ ਪਾਰਟੀ ਤਾਂ ਆਪਣੇ ਹੱਕਾਂ ਤੱਕ ਸੀਮਤ ਹੋ ਕੇ ਰਹਿ ਗਈ। ਇਸੇ ਕਰਕੇ ਪੰਜਾਬ ਦੇ ਲੋਕੀ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ। ਇੱਕ ਐਮਐਲਏ ਰਹਿ ਗਿਆ
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦਾ। ਪੂਰੇ ਪੰਜਾਬ ਕਿਤੇ ਪੰਜਾਬ ਦੇ ਵਿੱਚ ਅਕਾਲੀ ਦਲ ਤੋਂ ਬਗੈਰ ਕਿਸੇ ਦਾ ਕਿਸੇ ਦਾ ਹੌਸਲਾ ਨਹੀਂ ਪੈਂਦਾ ਹੁੰਦਾ ਸੀ, ਅੱਜ ਹਾਲਤ ਇਸ ਤੱਕ ਹੋ ਗਈ। ਹਾਂਜੀ
ਜੀ ਜੀ, ਬਹੁਤ ਤੁਸੀਂ ਵਧੀਆ ਗੱਲ ਕਹੀ ਆ। ਜਿਹੜੇ ਸੁਖਵਿੰਦਰ ਸੁੱਖੀ ਹੈਗੀ ਆ ਬੰਗਾ ਤੋਂ ਜਿਹੜੇ ਐਮਐਲਏ ਸੀ, ਉਹ ਵੀ ਆਮ ਆਦਮੀ ਪਾਰਟੀ ਵਿੱਚ ਜਾ ਚੁੱਕੇ ਆ ਤੇ ਸਿਰਫ ਗਨੀਵ ਕੌਰ ਇਹਨਾਂ ਦੇ ਪੱਲੇ ਰਹਿ ਗਈ ਆ।
ਹਾਂ,
ਤੇ ਜਾਂਦੇ ਜਾਂਦੇ ਜਿਹੜਾ ਹੁਣ ਆਪਾਂ ਮੇਰੇ ਖਿਆਲ ਅਕਾਲੀ ਦਲ ਨੂੰ ਜਾਂ ਸਿੱਖ ਸਫਾ ਨੂੰ ਦਫਾੜ ਕਰਨ ਦੇ ਵਿੱਚ ਵੀ ਜੋ ਬਾਦਲ ਪਰਿਵਾਰ ਦਾ ਹੱਥ ਰਿਹਾ ਹੈ, ਉਹਦੇ ਉਹ ਸਾਰਿਆਂ ਦੇ ਸਾਡੇ ਸਾਹਮਣੇ ਹੈ। ਤੇ ਤੁਸੀਂ ਜਾਂਦੇ ਜਾਂਦੇ ਇਹ ਜਿਹੜੇ ਦੋ ਹੁਣ ਅਕਾਲੀ ਦਲ ਬਣੇ ਨੇ, ਇਹਦਾ ਤੁਸੀਂ ਸਿੱਖ ਸਫਾ ਦੇ ਵਿੱਚ ਜਾਂ ਸਿੱਖ ਪੰਥ ਦਾ ਕੀ ਭਵਿੱਖ ਦੇਖਦੇ ਹੋ ਤੁਸੀਂ ਅਵਤਾਰ ਸਿੰਘ ਜੀ?
ਇਸ ਵੇਲੇ ਸ਼ਿੰਦਰਪਾਲ ਜੀ ਗੱਲ ਬੜੀ ਸਪਸ਼ਟ ਹੈ, ਸਿਰਫ ਉਸ ਅਕਾਲੀ ਦਲ ਦਾ ਭਵਿੱਖ ਹੈ ਜਿਹੜਾ ਦੂਸਰਿਆਂ ਦੇ ਉੱਤੇ ਆਸਰਾ ਛੱਡ ਕੇ ਗੁਰੂ ਦੇ ਭਰੋਸੇ ਤੇ ਸੰਗਤਾਂ ਦੇ ਓਟ ਆਸਰੇ 'ਚ, ਸੰਗਤਾਂ ਦੇ ਭਰੋਸੇ 'ਚ ਪੰਥ ਦੀ ਤੇ ਪੰਜਾਬ ਦੀ ਗੱਲ ਕਰੇਗਾ।
ਹੂੰ
ਜਿਹੜੇ ਵੀ ਅਕਾਲੀ ਦਲ ਨੇ ਉਹਦੇ ਆਗੂ ਕਿੰਨੇ ਚੰਗੇ ਹੋਣ ਜਾਂ ਨਾ ਚੰਗੇ ਹੋਣ, ਜਿਹੜਾ ਵੀ ਕੇਂਦਰ ਦੀਆਂ ਰਾਜਨੀਤਿਕ ਪਾਰਟੀਆਂ ਤੇ ਆਪਣਾ ਆਸਰਾ ਟਿਕਾ ਕੇ ਉਹਨਾਂ ਦੇ ਉਹਨਾਂ ਦੇ ਮਤਲਬ ਪੀੜ੍ਹੀ ਤੇ ਚੜ੍ਹ ਕੇ, ਉਹਨਾਂ ਦੇ ਪੌੜਿਆਂ ਤੇ ਚੜ੍ਹ ਕੇ, ਉਹਨਾਂ ਦੀ ਪੌੜੀ ਤੇ ਚੜ੍ਹ ਕੇ ਰਾਜਨੀਤਿਕ ਪ੍ਰਾਪਤੀ ਕਰਨ ਦੀ ਗੱਲ ਕਰੂਗਾ, ਉਹਦਾ ਭਵਿੱਖ ਪੰਜਾਬ ਦੇ ਵਿੱਚ ਕੋਈ ਭਵਿੱਖ ਨਹੀਂ ਉਹਦਾ। ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਏ, ਚਾਹੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਅਕਾਲੀ ਦਲ ਹੋਵੇ ਜਾਂ ਕਿਸੇ ਹੋਰ ਦਾ ਹੋਵੇ। ਅੱਜ ਲੋੜ ਇਸ ਗੱਲ ਦੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਇਸ਼ੂ ਹੈ ਜਿਹਦੀ ਕੋਈ ਗੱਲ ਨਹੀਂ ਕਰ ਰਿਹਾ। ਪੰਜਾਬ ਕਰਜ਼ੇ ਵਿੱਚ ਇਸ ਹੱਦ ਤੱਕ ਗਰਕ ਗਿਆ ਹੈ ਔਰ ਉਹਦਾ ਜ਼ਿੰਮੇਵਾਰ ਕੌਣ ਹੈ ਸਾਰਿਆਂ ਨੂੰ ਪਤਾ ਹੈ, ਹਰ ਇੱਕ ਨੂੰ ਪਤਾ, ਆਪਾਂ ਸਾਰਿਆਂ ਨੂੰ, ਬਾਕੀ ਸਾਡੇ ਦਰਸ਼ਕਾਂ ਨੂੰ ਵੀ ਪਤਾ ਤੇ ਬਾਕੀ ਲੋਕਾਂ ਨੂੰ ਵੀ ਪਤਾ ਹੈ। ਇਸ ਵੇਲੇ ਜਿਹੜਾ ਅਕਾਲੀ ਦਲ ਦਾ ਭਵਿੱਖ ਹੈ, ਜਿਹੜਾ ਤੁਹਾਡਾ ਸਵਾਲ ਹੈ, ਉਹ ਸਿਰਫ ਉਹ ਅਕਾਲੀ ਦਲ ਹੀ ਬਚੂਗਾ ਜਿਹੜਾ ਗੁਰੂ, ਪੰਥ ਤੇ ਸੰਗਤਾਂ ਤੇ ਪੰਜਾਬ ਦੇ ਲੋਕਾਂ ਦੇ ਜਿਹੜੇ ਇਸ਼ੂਜ਼ ਹੈ ਉਹਨਾਂ ਨੂੰ ਧਿਆਨ 'ਚ ਰੱਖ ਕੇ ਲੋਕਾਂ ਦੇ ਆਸਰੇ ਦੇ ਨਾਲ ਲੋਕਾਂ ਵਿੱਚ ਜਾਏਗਾ ਤੇ ਪੰਜਾਬ ਦੀ ਲੜਾਈ ਲੜੇਗਾ, ਸਿੱਖਾਂ ਦੀ ਲੜਾਈ ਲੜੇਗਾ, ਪੰਥ ਦੀ ਲੜਾਈ ਲੜੂਗਾ, ਉਹਦਾ ਭਵਿੱਖ ਜਿਉਂਦਾ ਰਹੂਗਾ। ਨਹੀਂ ਤਾਂ ਬਾਕੀ ਜਿਹੜਾ ਮਰਜ਼ੀ ਅਕਾਲੀ ਦਲ ਕਿਉਂ ਨਾ ਹੋਵੇ, ਜਿਹਨੇ ਵੀ ਕੇਂਦਰ ਵੱਲ ਵੇਖਣਾ ਹੈ, ਹਾਂ ਠੀਕ ਹੈ ਗੱਲ ਸਾਡੀ ਗਿਣਤੀ ਬਹੁਤ ਘੱਟ ਹੈ, ਅਸੀਂ ਉਹਨੂੰ ਅਫੈਕਟ ਨਹੀਂ ਕਰ ਸਕਦੇ, ਪਰ ਬੜਾ ਸਮਾਂ ਆਉਂਦਾ ਹੁੰਦਾ ਜਦੋਂ ਉਹਨਾਂ ਨੂੰ ਸਾਡੀ ਮਦਦ ਦੀ ਲੋੜ ਹੁੰਦੀ ਹੈ, ਉਸ ਵੇਲੇ ਅਸੀਂ ਆਪਣੀ ਗੱਲ ਕਰਨ ਦੀ ਹਿੰਮਤ ਰੱਖਦਾ ਹੋਊਗਾ ਜਿਹੜਾ, ਉਹ ਕਾਮਯਾਬ ਹੋਊਗਾ ਤੇ ਉਹਨੂੰ ਹੀ ਲੋਕ ਸਾਥ ਦੇਣਗੇ। ਹਾਂਜੀ,
ਬਹੁਤ ਤੁਹਾਡੇ ਇਹ ਸਾਰੇ ਜਿਹੜੇ ਸੰਦੇਸ਼ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਸੀ ਕਿ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸਮਾਂ ਸਾਡਾ ਸਮਾਪਤ ਹੋ ਰਿਹਾ, ਤੇ ਅਖੀਰ ਦੇ ਵਿੱਚ ਇੱਕ ਲਾ ਦੋ ਲਾਈਨਾਂ ਦੇ ਵਿੱਚ ਜੇ ਤੁਸੀਂ ਆਪਣੇ ਵੱਲੋਂ ਕੋਈ ਸੰਦੇਸ਼ ਦੇਣਾ ਚਾਹੋ ਤਾਂ ਤੁਸੀਂ ਦੇ ਸਕਦੇ ਹੋ ਅਵਤਾਰ ਸਿੰਘ ਜੀ।
ਦੇਖੋ ਗੱਲ ਇਹ ਹੈ, ਮੈਂ ਬੜੀ ਦੇਰ ਬਾਅਦ ਅੱਜ ਪਤਾ ਨਹੀਂ ਕਿੰਨੇ ਮਹੀਨੇ ਬਾਅਦ ਸਮਾਂ ਬਣਿਆ ਤੇ ਤੁਹਾਡਾ ਧੰਨਵਾਦ, ਤੁਸੀਂ ਆਵਾਜ਼ ਮਾਰੀ ਤੇ ਦੁਬਾਰਾ ਆਪਣੇ ਦਰਸ਼ਕਾਂ ਦੇ ਨਾਲ ਸਾਹਮਣੇ ਆਉਣ ਦਾ। ਆਪਣੇ ਵੱਲੋਂ ਸੰਦੇਸ਼ ਦੇਣ ਦਾ ਕੋਈ ਮਤਲਬ ਮੈਨੂੰ ਅਧਿਕਾਰ ਨਹੀਂ ਹੈਗਾ, ਨਾ ਮੈਂ ਦੇ ਸਕਦਾ। ਗੱਲ ਇਹ ਨਹੀਂ ਹੈ, ਤੁਸੀਂ Sikh Channel ਦੇ ਦਰਸ਼ਕ ਹੋ ਇਸੇ ਕਰਕੇ ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਲੋਕ ਹੋ। ਗੁਰਬਾਣੀ ਤੋਂ ਬਗੈਰ ਵੱਧ ਕੇ ਹੋਰ ਕੁਝ ਨਹੀਂ। ਗੁਰੂ ਸਾਹਿਬਾਂ ਨੇ ਸਾਡੇ ਸਾਹਮਣੇ ਬਿਲਕੁਲ ਸਪਸ਼ਟ ਹਦਾਇਤਾਂ ਕੀਤੀਆਂ ਹੋਈਆਂ। ਇਸ ਵੇਲੇ ਰੋਲ ਮਾਡਲ ਨਹੀਂ ਲੱਭਦਾ ਪੰਥ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ, ਇਸ ਕਰਕੇ ਸਾਨੂੰ ਆਪਣੇ ਆਪਣੇ ਤੌਰ ਤੇ ਰੋਲ ਮਾਡਲ ਬਣਨ ਦੀ ਲੋੜ ਹੈ ਤੇ ਉਹਦੇ ਲਈ ਜਿਹੜਾ ਮੈਨੂਅਲ ਹੈ ਰੋਲ ਮਾਡਲ ਬਣਨ ਦਾ, ਉਹ ਗੁਰੂ ਗ੍ਰੰਥ ਸਾਹਿਬ ਹੈ, ਪੰਥ ਹੈ। ਇਹਨਾਂ ਦੀ ਤਾਕਤ ਬਣੀ ਹੈ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। ਪੰਜਾਬ ਦੇ ਜਿਹੜੇ ਇਸ਼ੂਜ਼ ਹੈਗੇ ਆ ਬੜੇ ਸਮੇਂ ਤੋਂ ਵੱਧਦੇ ਜਾ ਰਹੇ ਦਿਨੋਂ ਦਿਨ, ਉਹਨਾਂ ਦਾ ਕੋਈ ਹੱਲ ਹੋ ਸਕੇ ਤੇ ਪੰਜਾਬ ਦੇ ਲੋਕੀ ਸੁੱਖ ਨਾਲ ਆਰਾਮ ਨਾਲ ਜ਼ਿੰਦਗੀ ਜੀ ਸਕਣ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸ਼ਬਦਾਂ ਨਾਲ ਅਵਤਾਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮੇਰੇ ਦਰਸ਼ਕੋ, ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਸਾਰੇ ਜੋ ਇਹ ਘਟਨਾਕ੍ਰਮ ਹੈ, ਜੋ ਇਸ ਵੇਲੇ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਸਮਤੋਲ ਕੀਤਾ ਜਾਵੇ, ਬੈਲੈਂਸ ਬਣਾ ਕੇ ਦੋਨਾਂ ਤਰ੍ਹਾਂ ਦੀ ਗੱਲ ਰੱਖੀ ਜਾਵੇ। ਅਸੀਂ ਇੱਕ ਧਰੇ ਇੱਕ ਧਿਰ ਦੀ ਗੱਲ ਕਦੇ ਨਹੀਂ ਕਰਦੇ ਹੈਗੇ, ਪਰ ਕਿਉਂਕਿ ਦਰਸ਼ਕ ਸਾਡੇ ਬਹੁਤ ਸਮਝਦਾਰ ਨੇ, ਸੂਝਵਾਨ ਨੇ, ਤੇ ਉਹਨਾਂ ਨੇ ਦੇਖਿਆ ਹੈ ਕਿ ਜਿਨ੍ਹਾਂ ਲੋਕਾਂ ਨੇ ਬੇਅਦਬੀਆਂ ਦਾ ਜੋ ਕਾਰਨ ਬਣੇ ਨੇ, ਉਹਨਾਂ ਨੇ ਜਿਹਨਾਂ ਨੂੰ ਫਖਰੇ ਕੌਮ ਦਾ ਨਾਮ ਮਿਲਿਆ ਸੀਗਾ, ਉਹ ਵੀ ਅਕਾਲ ਤਖਤ ਤੋਂ ਵਾਪਸ ਕਰਵਾਇਆ ਹੈ। ਇਹ ਵੀ ਇੱਕ ਸਿੱਖ ਪੰਥ ਦੀ ਅਸੀਂ ਸ਼ਕਤੀ ਕਹਿ ਸਕਦੇ ਹਾਂ। ਤੇ ਨਾਲ ਦੀ ਨਾਲ ਇਹ ਵੀ ਸੁਨੇਹਾ ਹੋ ਸਕਦਾ ਹੈ ਕਿ ਬੇਗਾਨੇ ਹੱਥਾਂ ਵਿੱਚ ਖੇਲਣਾ ਬੰਦ ਕਰਕੇ ਜੋ ਗੁਰੂ ਸਾਹਿਬ ਦਾ ਸਿਧਾਂਤ ਹੈ, ਅਕਾਲ ਤਖਤ ਦਾ ਸੋ ਮਰਿਆਦਾ ਹੈ, ਉਹਦੇ ਤਹਿਤ ਹੀ ਸਾਰੇ ਸਿੱਖਾਂ ਨੂੰ ਇਹ ਜਿਹੜੇ ਇਹ ਮਸਲੇ ਜਿਹੜੇ ਆ ਉਹ ਮਿਲ ਜੁਲ ਕੇ ਨਿਬੇੜਨੇ ਚਾਹੀਦੇ ਨਜਿੱਠਣੇ, ਤਾਂ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਹੋਵੇ, ਪੰਜਾਬ ਦੀ ਜਿਹੜੀ ਬਰਬਾਦੀ ਹੋ ਚੁੱਕੀ ਆ ਉਸ ਦੀ ਭਰਪਾਈ ਹੋ ਸਕੇ। ਹੁਣ ਹੜ੍ਹਾਂ ਨੇ ਜਿਹੜੀ ਤਬਾਹੀ ਕੀਤੀ ਆ ਉਹਦੇ ਵਿੱਚ ਵੀ ਦੇਖਦੇ ਆ ਕਿ ਲੋਕਾਂ ਦਾ ਬੜਾ ਨੁਕਸਾਨ ਹੋਇਆ ਹੈ। ਸੋ ਅੱਜ ਦੇ ਪ੍ਰੋਗਰਾਮ ਦੀ ਗੱਲਬਾਤ ਅਸੀਂ ਇੱਥੇ ਸਮਾਪਤ ਕਰਦੇ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।